ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਹ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਦੋ ਡਰਾਈਵਰ ਵੀਰ ਨੇ। ਇਹਨਾਂ ਦੇ ਉੱਪਰ ਇਲਜ਼ਾਮ ਹੈ ਕਿ ਇਹਨਾਂ ਨੇ ਪੈਂਹਠ ਹਜ਼ਾਰ ਰੁਪਏ ਭਾੜੇ ਦਾ ਚੋਰੀ ਕੀਤਾ, ਪਰ ਇਹ ਉਸ ਸਮੇਂ ਲਾਈਵ ਹੋ ਜਾਂਦੇ ਨੇ ਫੇਸਬੁੱਕ ਤੇ, ਜਦੋਂ ਇਹਨਾਂ ਨੂੰ ਇਹਨਾਂ ਦੇ ਹੀ ਮਾਲਕ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਿਆ ਮਾਰਿਆ ਜਾਂਦਾ। ਦੱਸ ਦਈਏ ਕਿ ਇਹ ਦੋ ਭਰਾ ਟਰੱਕ ਚਲਾਉਂਦੇ ਸੀ। ਜਿਹੜਾ ਟਰੱਕ ਦਾ ਮਾਲਕ ਸੀ ਉਹ ਪੁਲਿਸ ਇੰਸਪੈਕਟਰ ਵੀ ਹੈ, ਪੁਲਿਸ ਦੇ ਵਿੱਚ ਵੀ ਹੈ, ਤਾਂ ਉਹ ਟਰਾਂਸਪੋਰਟੀਆ ਵੀ ਹੈ। ਉਸ ਦੇ ਵੱਲੋਂ ਆਪਣੀ ਵਰਦੀ ਦਾ ਰੋਹਬ ਝਾੜਦੇ ਹੋਏ ਇਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਇਹਨਾਂ ਨੂੰ ਇਹ ਕਿਹਾ ਗਿਆ ਕਿ ਪੈਂਹਠ ਹਜ਼ਾਰ ਰੁਪਈਆ ਤੁਸੀਂ ਚੋਰੀ ਕੀਤਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਟਰਾਂਸਪੋਰਟ ਦੇ ਵਿੱਚ ਗੱਡੀ ਖਾਲੀ ਕਰਨ ਜਾਂਦੇ ਆ ਇਹ ਦੋ ਭਰਾ, ਤਾਂ ਉੱਥੇ ਪੈਂਹਠ ਹਜ਼ਾਰ ਰੁਪਏ ਜਿਹੜਾ ਉਹ ਚੋਰੀ ਹੋ ਜਾਂਦਾ ਹੈ। ਤਾਂ ਕਾਫੀ ਲੰਬਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਉਸ ਪੁਲਿਸ ਵਾਲੇ ਦੇ ਕੋਲ ਨੌਕਰੀ ਕਰਦੇ ਹੋਏ। ਅੱਜ ਤੱਕ ਇਹਨਾਂ ਨੇ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪੈਸੇ ਵਾਲੀ ਛੇੜਖਾਨੀ ਨਹੀਂ ਕੀਤੀ। ਇਹਨਾਂ ਦਾ ਖੁਦ ਦਾ ਕਹਿਣਾ ਸੀ। ਫੇਸਬੁੱਕ ਤੇ ਲਾਈਵ ਹੋ ਕੇ ਦੋਨੇ ਜਾਣੇ ਜਿਹੜੀ ਹੈ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲੈਂਦੇ ਆ। ਤਾਂ ਪੁਲਿਸ ਵਾਲੇ ਦੇ ਹੁਣ ਜਿਹੜਾ ਵਿਰੋਧ ਦੇ ਵਿੱਚ ਕਿ ਉਸ ਨੂੰ ਅਰੈਸਟ ਕੀਤਾ ਜਾਵੇ, ਧਰਨਾ ਵੀ ਲੱਗ ਚੁੱਕਿਆ ਨਿਆਲ ਬਾਈਪਾਸ ਤੇ, ਤਾਂ ਹਜੇ ਤੱਕ ਵੀ ਉਸ ਪੁਲਿਸ ਵਾਲੇ ਨੂੰ ਰਿਟਾਇਰ ਨਹੀਂ ਕੀਤਾ। ਮੋਹਾਲੀ ਡਿਊਟੀ ਉਸ ਦੀ ਦੱਸੀ ਜਾ ਰਹੀ ਹੈ ਕਿ ਉਸ ਦੀ ਡਿਊਟੀ ਮੋਹਾਲੀ ਹੈ। ਦੂਜੀ ਗੱਲ ਇਹ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੇ ਟਰੱਕ ਡਰਾਈਵਰ ਸੀ, ਜਿਹੜੇ ਉਸ ਪੁਲਿਸੀਏ ਦੇ ਕੋਲ ਨੌਕਰੀ ਕਰਦੇ ਸੀ ਡਰਾਈਵਰ, ਇਹਨਾਂ ਨੇ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਕੀਤੀਆਂ ਕਿ ਅਸੀਂ ਚੋਰ ਨਹੀਂ ਆ, ਅਸੀਂ ਤੇਰੇ ਪੈਸੇ ਕਿਉਂ ਚੱਕਾਂਗੇ। ਹਾਂ, ਉਸ ਪੁਲਿਸ ਵਾਲੇ ਨੇ ਇਹਨਾਂ ਨੂੰ ਇੰਨਾ ਕੁ ਕੁੱਟਿਆ, ਇੱਕ ਦੀ ਉਂਗਲ ਵੀ ਤੋੜ ਦਿੱਤੀ। ਆਪਣੇ ਤਰੀਕੇ ਦੇ ਨਾਲ ਉਸ ਦੇ ਵੱਲੋਂ ਕੁੱਟਿਆ ਗਿਆ, ਜਿਸ ਤਰ੍ਹਾਂ ਪੁਲਿਸ ਤਸ਼ੱਦਦ ਕਰਦੀ ਹੈ, ਉਸਨੇ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ। ਇਹ ਗਰੀਬ ਸੀ ਵਿਚਾਰੇ, ਨਾ ਜਿਹੜੀ ਜ਼ਖਮਾਂ ਦੀ ਤਾਬ ਸਹਾਰਦੇ ਹੋਏ ਤੇ ਆਪਣੇ ਪਰ ਜਿਹੜਾ ਕਲੰਕ ਲੱਗਿਆ ਕਿ ਸਾਡੇ ਪਰ ਚੋਰ ਦਾ ਟੈਗ ਹੈ ਲੋਕਾਂ ਦੇ ਵਿੱਚ ਲੱਗ ਚੁੱਕਿਆ, ਅਸੀਂ ਸਮਾਜ ਦੇ ਵਿੱਚ ਕਿਹੜਾ ਮੂੰਹ ਦਿਖਾਵਾਂਗੇ। ਅਣਖੀ ਸਨ ਦੋਵੇਂ ਭਰਾ, ਇਹਨਾਂ ਦੇ ਵੱਲੋਂ ਆਪਣੀ ਜਿਹੜੀ ਹੈ ਜੀਵਨ ਲੀਲਾ ਉਹ ਸਮਾਪਤ ਕਰ ਲਈ ਗਈ ਹੈ। ਤਾਂ ਸਾਰਾ ਹੀ ਪਿੰਡ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਖੜ ਗਿਆ, ਧਰਨੇ ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ। ਅੱਜ ਇਹਨਾਂ ਦੀ ਡੈੱਡ ਬਾਡੀ ਰੱਖ ਕੇ ਰੋਡ ਤੇ ਧਰਨਾ ਪ੍ਰਦਰਸ਼ਨ ਹੈ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਨਾ ਚਿਰ ਉਹਨਾਂ ਦਾ ਸੰਸਕਾਰ ਨਹੀਂ ਕਰਾਂਗੇ, ਪਿੰਡ ਵਾਲਿਆਂ ਦਾ ਤੇ ਪਰਿਵਾਰ ਵਾਲਿਆਂ ਦਾ ਕਹਿਣਾ, ਜਿੰਨਾ ਚਿਰ ਉਸ ਪੁਲਿਸ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਇਹਨਾਂ ਨੂੰ ਜਿਹੜਾ ਬਣਦਾ ਇਨਸਾਫ ਹੈ ਉਹ ਨਹੀਂ ਮਿਲ ਜਾਂਦਾ। ਸੋ ਬਹੁਤ ਮਾੜੀ ਗੱਲ ਹੈ, ਪੈਂਹਠ ਹਜ਼ਾਰ ਰੁਪਈਏ ਦੇ ਪਿੱਛੇ ਦੋ ਬੰਦਿਆਂ ਦੀ ਜਾਨ ਲੈ ਲੈਣੀ, ਇਹ ਬਹੁਤ ਜਿਹੜੀ ਹੈ ਨਿੰਦਣਯੋਗ ਘਟਨਾ। ਦੱਸਦੀ ਕਿ ਉਸ ਪੁਲਿਸ ਵਾਲੇ ਦੇ ਰੋਹਬ ਨੇ ਇਹਨਾਂ ਦੋ ਜਣਿਆਂ ਨੂੰ, ਗਰੀਬਾਂ ਨੂੰ, ਆਪਣਾ ਜਿਹੜਾ ਦਾਦਾਗਿਰੀ ਦੀ ਜਬਿਆਣਿਆਂ ਦੀ ਜਕੜ ਦੇ ਵਿੱਚ ਲੈ ਕੇ ਇਹਨਾਂ ਦੀ ਜਿਹੜੀ ਹੈ ਜਾਨ ਲੈ ਲਈ ਗਈ ਹੈ। ਤਾਂ ਹੁਣ ਪਰਿਵਾਰ ਦੇ ਵਿੱਚ ਸਾਰੇ ਹੀ ਜਿਹੜੇ ਇਨਸਾਫ ਦੀ ਗੁਹਾਰ ਲਾ ਰਹੇ ਨੇ। ਉਸ ਦਾ ਬੇਟਾ ਕਹਿ ਰਿਹਾ ਸੀ ਮੇਰੇ ਡੈਡੀ ਨੇ ਪੱਚੀ ਪੱਚੀ ਲੱਖ ਰੁਪਇਆ ਦਸ ਦਸ ਲੱਖ, ਵੀਹ ਵੀਹ ਲੱਖ ਉਸ ਦਾ ਜਿਹੜਾ ਲਿਆ ਕੇ ਦਿੱਤਾ, ਕਦੀ ਅੱਜ ਤੱਕ ਪੈਸੇ ਦੀ ਹੇਰ ਫੇਰ ਨਹੀਂ ਹੋਈ। ਤਾਂ ਇਸ ਵਾਰੀ ਹੀ ਉਹਨਾਂ ਨੇ ਪੈਂਹਠ ਹਜ਼ਾਰ ਦੀ ਹੇਰ ਫੇਰ ਕਰਨੀ ਸੀ। ਉਹ ਨਹੀਂ ਇਸ ਤਰ੍ਹਾਂ ਕਰ ਸਕਦੇ, ਉਹ ਬਹੁਤ ਇਮਾਨਦਾਰ ਸੀ। ਹਾਂ, ਜੇ ਕੋਈ ਉਹਨਾਂ ਨੂੰ ਮਜਬੂਰੀ ਵੀ ਸੀ ਤਾਂ ਉਹ ਪੈਸੇ ਮੰਗ ਕੇ ਲੈ ਲੈਂਦੇ ਸੀ ਇਸੇ ਡਰਾਈਵਰ ਦੇ ਕੋਲੋਂ, ਇਸੇ ਮਾਲਕ ਦੇ ਕੋਲੋਂ। ਪਰ ਇਸ ਪੁਲਿਸ ਵਾਲੇ ਮਾਲਕ ਨੇ, ਟਰਾਂਸਪੋਰਟੀਆ ਜੋ ਹੈ, ਇਸ ਨੇ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ। ਉਹ ਇੰਨਾ ਕੁ ਜ਼ਿਆਦਾ ਹੀ ਡਰ ਗਏ ਸੀ ਅਤੇ ਇੰਨਾ ਕੁ ਜ਼ਿਆਦਾ ਹੀ ਗਿਲਟੀ ਫੀਲ ਕਰ ਗਏ, ਬੇਇੱਜ਼ਤੀ ਫੀਲ ਕਰ ਗਏ, ਉਹਨਾਂ ਨੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲਈ। ਸੋ ਇੱਕ ਮਾਲਕ ਦਾ ਅਤੇ ਇੱਕ ਡਰਾਈਵਰ ਦਾ ਬਹੁਤ ਗੂੜ੍ਹਾ ਨਾਤਾ ਹੁੰਦਾ ਹੈ। ਜਦੋਂ ਕਦੇ ਡਰਾਈਵਰ ਦੇ ਉੱਪਰ ਕੋਈ ਵੀ ਭੀੜ ਪੈਂਦੀ ਹੈ ਤਾਂ ਮਾਲਕ ਉੱਥੇ ਆਪਣੀ ਹਿੱਕ ਤਾਣ ਕੇ ਖੜ੍ਹ ਜਾਂਦਾ ਹੈ। ਪਰ ਇੱਥੇ ਕੁਝ ਹੋਇਆ ਉਲਟਾ। ਜਦੋਂ ਉਹਨਾਂ ਦੇ ਉੱਪਰ ਭੀੜ ਪਈ, ਚੋਰੀ ਹੋਏ ਪੈਸੇ, ਤਾਂ ਮਾਲਕ ਦੇ ਵੱਲੋਂ ਉਲਟਾ ਉਹਨਾਂ ਨੂੰ ਦਿਲਾਸਾ ਦੇਣ ਦੀ ਮਾਰੀ ਜਾਂ ਫਿਰ ਉਸ ਪੈਸਿਆਂ ਨੂੰ ਲੱਭਣ ਦੇ ਮਾਰੇ ਇਹਨਾਂ ਦੇ ਉੱਪਰ ਜਿਹੜਾ ਇਲਜ਼ਾਮ ਲਗਾ ਦਿੱਤਾ ਗਿਆ। ਹਾਲਾਂਕਿ ਉਹ ਪੁਲਿਸ ਦੇ ਵਿੱਚ ਹੈ, ਉਹ ਕਾਰਵਾਈ ਚਾਹੁੰਦਾ ਤਾਂ ਹੋ ਸਕਦੀ ਸੀ, ਪੈਸੇ ਕਿੱਥੇ ਗਏ ਨੇ, ਬਹੁਤ ਤਰੀਕੇ ਦੇ ਨਾਲ ਉਹ ਕਾਨੂੰਨ ਜਾਣਦਾ ਸੀ ਇਹ ਜਿਹੜਾ ਮਾਲਕ ਹੈ ਇਹਨਾਂ ਦਾ, ਜਿਹਨੇ ਇਹਨਾਂ ਨੂੰ ਕੁੱਟਿਆ। ਪਰ ਉਸਦੇ ਵੱਲੋਂ ਕੋਈ ਵੀ ਕਾਨੂੰਨ ਦੀ ਸਹਾਇਤਾ ਨਾ ਲੈਂਦੇ ਹੋਏ ਇਹਨਾਂ ਦੇ ਉੱਪਰ ਹੀ ਤਸ਼ੱਦਦ ਕੀਤਾ ਗਿਆ। ਉਲਟਾ ਇਹਨਾਂ ਨੂੰ ਦੁਕਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਗਿਆ, ਬੇਸਬਾਲ ਦੇ ਨਾਲ ਇਹਨਾਂ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਵਿੱਚ ਇਹਨਾਂ ਦੇ ਵੱਲੋਂ ਇਹ ਕਦਮ ਚੱਕਿਆ ਗਿਆ, ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਗਈ। ਤਾਂ ਹੁਣ ਪੂਰੇ Punjab ਦੇ ਵਿੱਚ ਜਿਹੜੀ ਆਵਾਜ਼ ਹੈ ਇਹ ਇੱਕ ਬਹੁਤ ਵੱਡਾ ਇਨਸਾਫ ਦਾ ਮੁੱਦਾ ਬਣ ਚੁੱਕੀ ਹੈ। ਤਾਂ ਪੂਰੇ Punjab ਦੇ ਵਿੱਚੋਂ ਕੱਲ੍ਹ ਨੂੰ, ਪਰਸੋਂ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਧਰਨਾ ਪ੍ਰਦਰਸ਼ਨ ਹੈ ਜਿਹੜਾ ਨਿਆਲ ਬਾਈਪਾਸ ਪਾਤੜਾਂ ਵਿਖੇ ਚੱਲੇਗਾ। ਕਿਸਾਨ ਜਥੇਬੰਦੀਆਂ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਗਈਆਂ ਨੇ। ਤਾਂ ਉਧਰ ਡੀਟੀਓ ਨੇ, ਕਰਨ ਡੀਟੀਓ ਨੇ, ਉਹ ਵੀ ਬਹੁਤ ਸਾਰੀਆਂ ਆਵਾਜ਼ਾਂ ਬੁਲੰਦ ਕਰਦੇ ਨੇ ਜਦੋਂ ਕੋਈ ਇਨਸਾਫ ਦੀ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਹੋਰ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਹ ਵੀ ਬਾਖੂਬੀ ਤਰੀਕੇ ਨਾਲ ਉੱਥੇ ਆ ਕੇ ਬੋਲਦੇ ਨੇ। ਤਾਂ ਉਹਨਾਂ ਦੇ ਵੱਲੋਂ ਵੀ ਅੱਜ ਆਪਣੀ ਸਪੀਚ ਦੇ ਵਿੱਚ ਕਿਹਾ ਗਿਆ ਕਿ ਪੁਲਿਸ ਪ੍ਰਸ਼ਾਸਨ ਆਪਸ ਦੇ ਵਿੱਚ ਮਿਲਿਆ ਹੋਇਆ, ਇਸ ਮਾਲਕ ਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ, ਜਿਨ੍ਹਾਂ ਦੀ ਬਦੌਲਤ ਇਹਨਾਂ ਦੋ ਗਰੀਬਾਂ ਦੇ ਘਰ ਹੈ ਜਿਹੜੇ ਹੱਸਦੇ ਵਸਦੇ ਉਹ ਉੱਜੜ ਗਏ ਨੇ, ਛੋਟੇ ਮੋਟੇ ਬੱਚੇ ਨੇ, ਇਹ ਇਹਨਾਂ ਦੇ ਘਰ ਹੈ, ਹੁਣ ਕਿਸ ਤਰ੍ਹਾਂ ਚੱਲਣਗੇ, ਪਿੱਛੇ ਪਰਿਵਾਰ ਦੇ ਜੀ ਰੋ ਰਹੇ ਨੇ, ਬਿਲਕ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਵੀ ਅੱਜ ਆ ਕੇ ਸਪੀਚ ਦਿੱਤੀ ਗਈ। ਬਹੁਤ ਸਾਰੇ ਹੋਰ ਵੀ ਜਿਹੜੇ ਨਾਮੀ ਚਿਹਰੇ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਕਹਿ ਲਓ, ਚਾਹੇ ਉਹ ਹੋਰ ਕੋਈ ਵੀ ਸਮਾਜ ਸੇਵੀ ਨੇ, ਉਹਨਾਂ ਦੇ ਵੱਲੋਂ ਆ ਕੇ ਆਪਣੀ ਆਪਣੀ ਸਪੀਚ ਦਿੱਤੀ ਗਈ। ਤਾਂ ਇਸ ਵੀਰ ਵੀਰਾਂ ਦੀ ਜਿਹੜੀ ਇਨਸਾਫ ਦੀ ਮੰਗ ਕੀਤੀ ਗਈ ਆ, ਉਸ ਸਟੇਜ ਦੇ ਉੱਪਰੋਂ ਖੜ੍ਹ ਕੇ ਬਹੁਤ ਸਾਰੀਆਂ ਸਪੀਚਾਂ ਦਿੱਤੀਆਂ ਗਈਆਂ। ਪਰ ਅੱਜ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੀ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਵਾਹ ਲਾਈ ਜਾ ਰਹੀ ਸੀ ਕਿ ਦੇਖਦੇ ਹਾਂ ਜੇਕਰ ਕਿਸੇ ਤਰ੍ਹਾਂ ਇਹ ਮਸਲਾ ਠੰਡੇ ਬਸਤੇ ਪੈਂਦਾ ਹੈ ਜਾਂ ਫਿਰ ਕੋਈ ਇਹਨਾਂ ਦਾ ਸਮਝੌਤਾ ਹੁੰਦਾ, ਪਰ ਅੱਜ ਕੋਈ ਵੀ ਸਮਝੌਤਾ ਨਹੀਂ ਹੋਇਆ। ਇਸੇ ਤਰ੍ਹਾਂ ਜਿਹੜਾ ਮਸਲਾ ਉਹ ਚੱਲ ਰਿਹਾ। ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਉਹਨਾਂ ਨੂੰ ਰੱਖ ਕੇ ਰੋਡ ਦੇ ਉੱਪਰ ਜਿਹੜਾ ਧਰਨਾ ਲਗਾਇਆ ਗਿਆ। ਤਾਂ ਹੁਣ ਕੱਲ੍ਹ ਨੂੰ ਵੀ ਬਹੁਤ ਸਾਰੇ ਚਿਹਰੇ ਜਿਹੜੇ ਉੱਥੇ ਪਹੁੰਚ ਰਹੇ ਨੇ, ਬਹੁਤ ਸਾਰੇ ਡਰਾਈਵਰ ਵੀਰ ਨੇ ਜਿਨ੍ਹਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ। ਅਲੱਗ-ਅਲੱਗ ਯੂਨੀਅਨਾਂ ਦੇ ਵਿੱਚੋਂ ਜਿਹੜੇ ਡਰਾਈਵਰ ਵੀਰ ਨੇ ਉਹ ਵੀ ਪਹੁੰਚ ਰਹੇ ਨੇ। ਕਿਉਂ? ਕਿਉਂਕਿ ਡਰਾਈਵਰਾਂ ਦਾ ਮਸਲਾ, ਡਰਾਈਵਰਾਂ ਦੇ ਸਿਰ ਤੇ ਇਹ ਸਾਰਾ ਹੀ ਜਿਹੜਾ ਦੇਸ਼ ਹੈ ਚੱਲਦਾ। ਡਰਾਈਵਰ ਟਰੱਕ ਚਲਾਉਂਦੇ ਨੇ, ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਮਾਨ ਹੈ ਉਹ ਇੱਧਰ ਉੱਧਰ ਹੁੰਦਾ ਤਾਂ ਟਰੱਕ ਉਹ ਡਰਾਈਵਰ ਹੀ ਚਲਾਉਂਦੇ ਨੇ। ਡਰਾਈਵਰਾਂ ਦੇ ਇਹ ਸਿਰ ਤੋਂ ਪੂਰਾ ਦੇਸ਼ ਚੱਲਦਾ, ਤਾਂ ਡਰਾਈਵਰਾਂ ਨੂੰ ਵੀ ਇਸ ਗੱਲ ਦਾ ਫਿਕਰ ਹੈ, ਡਰ ਹੈ ਕਿ ਕੱਲ੍ਹ ਨੂੰ ਸਾਡੇ ਨਾਲ ਵੀ ਕਿਤੇ ਇਸ ਤਰ੍ਹਾਂ ਨਾ ਹੋਵੇ ਜਿਸ ਤਰ੍ਹਾਂ ਇਹਨਾਂ ਦੋ ਬੇਦੋਸ਼ੀਆਂ ਦੇ ਨਾਲ ਹੋਈ ਹੈ। ਤਾਂ ਉਹਨਾਂ ਦੇ ਵੱਲੋਂ ਵੀ ਹੁਣ ਜਿਹੜੀ ਹੈ ਇਸ ਧਰਨੇ ਦੇ ਵਿੱਚ ਸ਼ਿਰਕਤ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਬਹੁਤ ਸਾਰੇ ਡਰਾਈਵਰ ਕੱਲ੍ਹ ਇਹਨਾਂ ਦਾ ਜਿਹੜਾ ਸਮਰਥਨ ਕਰਨਗੇ, ਆ ਕੇ ਉੱਥੇ ਆਪਣੇ ਜਿਹੜੇ ਵਿਚਾਰ ਹੈ ਉਹ ਰੱਖਣਗੇ। ਸੋ ਹੁਣ ਇਹਨਾਂ ਦੀ ਜਿਹੜੀ ਲੜਾਈ ਹੈ ਉਹ ਇਹਨਾਂ ਦੇ ਵੱਲੋਂ ਆਰੰਭੀ ਗਈ ਹੈ। ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਵੀ, ਪਿੰਡ ਦੀ ਪੰਚਾਇਤ ਵੱਲੋਂ ਵੀ ਬਹੁਤ ਸਾਰੇ ਲੋਕ ਉੱਥੇ ਹੈ ਜਿਹੜੇ ਪਹੁੰਚ ਰਹੇ ਨੇ ਧਰਨੇ ਦੇ ਵਿੱਚ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਇਹਨਾਂ ਵੀਰਾਂ ਨੂੰ ਇਨਸਾਫ ਮਿਲਦਾ ਏ ਜਾਂ ਫਿਰ ਨਹੀਂ, ਕਿਉਂਕਿ ਸਰਕਾਰ ਦੇ ਵੱਲੋਂ ਵੀ ਵਾਰ-ਵਾਰ ਇਹ ਜਿਹੜੀ ਚੀਜ਼ ਹੈ ਉਹ ਸਾਹਮਣੇ ਲਿਆਂਦੀ ਜਾ ਰਹੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਕੋਈ ਵੀ ਗਲਤ ਕੰਮ ਨਹੀਂ ਹੋਵੇਗਾ, ਹਰ ਇੱਕ ਨੂੰ ਇਨਸਾਫ ਮਿਲੂਗਾ, ਹਰ ਇੱਕ ਬੰਦੇ ਦੀਆਂ ਜਿਹੜੀਆਂ ਲੋੜਾਂ ਨੇ ਸਰਕਾਰ ਦੇ ਵੱਲੋਂ ਜਿਹੜੀਆਂ ਉਹ ਪੂਰੀਆਂ ਕਰਨੀਆਂ ਬਣਦੀਆਂ ਨੇ ਔਰ ਕੀਤੀਆਂ ਵੀ ਜਾਣਗੀਆਂ। ਪਰ ਹੁਣ ਇਹੀ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਬੇਦੋਸ਼ੀਆਂ ਦੇ ਹੱਕ ਦੇ ਵਿੱਚ ਕਿੰਨਾ ਕੁ ਨਿੱਤਰਦੀ ਹੈ, ਕਿੰਨਾ ਕੁ ਡਟ ਕੇ ਖੜਦੀ ਹੈ, ਕਿਉਂਕਿ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦਾ ਹੀ ਉਹ ਜਿਹੜਾ ਬੰਦਾ ਏ, ਜਿਹੜਾ ਪੁਲਿਸ ਮੁਲਾਜ਼ਮ ਹੈ, ਉਸ ਦੀਆਂ ਹੀ ਗੱਡੀਆਂ ਦੇ ਉੱਪਰ ਇਹ ਦੋਨੇ ਵੀਰ ਡਰਾਈਵਰ ਸਨ ਜਿਨ੍ਹਾਂ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਬਾਅਦ ਵਿੱਚ ਇਹਨਾਂ ਦੀ ਜਿਹੜੀ ਹੈ ਉਹ ਜਾਨ ਲੈ ਲਈ ਗਈ ਹੈ। ਤਾਂ ਦੇਖਦੇ ਹਾਂ ਕਿਸ ਤਰ੍ਹਾਂ ਇਹ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਇਨਸਾਫ ਹੈ ਹੁੰਦਾ ਜਾਂ ਨਹੀਂ, ਜਾਂ ਫਿਰ ਇਹ ਇੱਕ ਵੱਡਾ ਰੂਪ ਲੈ ਲੈਂਦਾ ਜਿਹੜਾ ਮੋਰਚਾ ਇਹਨਾਂ ਦੇ ਵੱਲੋਂ ਆਰੰਭਿਆ ਗਿਆ, ਕਿਉਂਕਿ ਬਹੁਤ ਸਾਰੇ ਜਿਹੜੇ ਨਾਮੀ ਚਿਹਰੇ ਨੇ ਉਹਨਾਂ ਦੇ ਵੱਲੋਂ ਸਪੀਚਾਂ ਤੇ ਜਿਹੜੇ ਟਵੀਟ ਹੈ ਜਾਂ ਹੋਰ ਜਿਹੜੀਆਂ ਸਾਰੀਆਂ ਖਬਰਾਂ ਚੱਲ ਰਹੀਆਂ ਨੇ ਆਸ-ਪਾਸ ਇਹਨਾਂ ਵੀਰਾਂ ਦੇ ਹੱਕ ਦੇ ਵਿੱਚ ਖੜਨ ਦੇ ਲਈ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਵੀਰਾਂ ਦੀ ਜਿਹੜੀ ਇਹ ਹੱਤਿਆ ਹੋਈ ਹੈ, ਕਿਸ ਦਾ ਕਸੂਰ ਮੰਨਦੇ ਹੋ ਤੁਸੀਂ? ਜ਼ਰੂਰ ਕਮੈਂਟ ਕਰਕੇ ਆਪਣੇ ਜਿਹੜੇ ਰਾਏ ਆ ਉਹ ਆਪਣੀ ਰਾਏ ਜ਼ਰੂਰ ਰੱਖਿਓ। ਸੋ ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਜਿਹੜਾ ਇਨਸਾਫ ਹੈ ਉਹ ਜ਼ਰੂਰ ਮਿਲਣਾ ਚਾਹੀਦਾ। ਮਸਲਾ ਪੈਂਹਠ ਹਜ਼ਾਰ ਦਾ ਨਹੀਂ, ਪੈਂਹਠ ਹਜ਼ਾਰ ਤਾਂ ਪੈਂਹਠ ਵਾਰੀ ਆ ਜਾਵੇਗਾ, ਪਰ ਇਹ ਜਿਹੜੇ ਦੋ ਜੀ ਚਲੇ ਗਏ ਨੇ ਉਹ ਕਦੇ ਨਹੀਂ ਮਿਲਣਗੇ ਉਸ ਪਰਿਵਾਰ ਨੂੰ। ਗਰੀਬ ਪਰਿਵਾਰ ਸੀ, ਗਰੀਬ ਪਰਿਵਾਰਾਂ ਦੇ ਵਿੱਚ ਤਾਂ ਰੋਟੀ ਦੇ ਵੀ ਲਾਲੇ ਪਏ ਹੁੰਦੇ ਨੇ, ਪਰ ਉਹਨਾਂ ਦੇ ਤਾਂ ਦੋ ਜੀ ਚਲੇ ਗਏ ਨੇ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਤੁਸੀਂ ਇਸ ਮਸਲੇ ਨੂੰ ਦੇਖਦੇ ਹੋ।